ਹਾਂਜੀ ਸਰ, ਇਸ ਸਾਲ ਚ ਕਿਵੇਂ ਪੁਲਿਸ ਥਾਣਾ ਖ਼ਾਲੜਾ ਵੱਲੋਂ ਕਿੰਨੇ ਮੁਕੱਦਮੇ ਦਰਜ ਕੀਤੇ ਗਏ ਆ?
ਦੇਖੋ ਜੀ, ਸਾਲ 2023 ਦੇ ਵਿੱਚ ਹੁਣ ਤੱਕ ਸਾਲ ਦੇ ਵਿੱਚ ਸਾਡੇ ਜਿਹੜੇ ਨਸ਼ਿਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਆ। ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਨੇ ਵਿੱਢੀ ਸੀ, ਉਹਦੇ ਤਹਿਤ ਸਾਡੇ 50 ਮੁਕੱਦਮੇ ਜਿਹੜੇ ਅਸੀਂ ਐਨਡੀਪੀਐਸ ਦੇ ਤਹਿਤ ਦਰਜ ਕੀਤੇ ਨੇ, ਜਿਹਦੇ ਵਿੱਚ 43 ਕਿਲੋ 909 ਗ੍ਰਾਮ ਹੈਰੋਇਨ ਰਿਕਵਰੀ ਕੀਤੀ ਹੈ ਤੇ 295 ਨਸ਼ੀਲੀਆਂ ਗੋਲੀਆਂ ਤੇ ਤਕਰੀਬਨ 22 ਡਰੋਨ ਜਿਹੜੇ ਅਸੀਂ ਰਿਕਵਰ ਕਰ ਚੁੱਕੇ ਹਾਂ, ਜਿਹੜੇ ਪਾਕਿਸਤਾਨ ਵੱਲੋਂ ਇਹ ਜਿਹੜੇ ਇੱਧਰ ਭੇਜੇ ਜਾਂਦੇ ਆ, ਜਿਨ੍ਹਾਂ ਰਾਹੀਂ ਹੈਰੋਇਨ ਭੇਜੀ ਜਾਂਦੀ ਆ। ਨਿੱਤ ਦੇ ਅਸੀਂ ਨਿੱਤ ਡਰੋਨ ਫੜਦੇ ਹਾਂ ਤੇ ਰਿਕਵਰੀਆਂ ਕਰਦੇ ਹਾਂ। ਤੇ ਇਸੇ ਤਹਿਤ ਜਿਹੜੀ ਡਰੱਗ ਮਨੀ ਆ, ਜਿਹੜੀ ਇਸ ਸਾਲ ਦੇ ਵਿੱਚ ਸਾਡੀ 2,58,500 ਰੁਪਏ ਜਿਹੜੀ ਡਰੱਗ ਮਨੀ ਉਹ ਵੀ ਰਿਕਵਰ ਕੀਤੀ ਗਈ ਹੈ। ਤੇ ਹੋਰ ਵੀ ਚੋਰੀ ਦੇ ਮੋਟਰਸਾਈਕਲ ਵਗੈਰਾ ਅਸੀਂ 12 ਮੋਟਰਸਾਈਕਲ ਰਿਕਵਰ ਕੀਤੇ ਨੇ ਤੇ 151 ਦੋਸ਼ੀ ਜਿਹੜੇ ਆ ਇਸ ਸਾਲ ਦੇ ਵਿੱਚ ਅਸੀਂ ਥਾਣਾ ਖ਼ਾਲੜਾ ਦੀ ਪੁਲਿਸ ਨੇ ਜਿਹੜੇ ਫੜ ਕੇ ਤੇ ਜੇਲ੍ਹਾਂ ਵਿੱਚ ਭੇਜੇ ਨੇ। ਤੇ ਅਸੀਂ ਕੁਛ ਜਿਹੜੇ ਸਮਗਲਰ ਨੇ ਪੁਰਾਣੇ ਜਿਹੜੇ ਐਕਟਿਵ ਨੇ ਜਾਂ ਉਹਨਾਂ ਦੇ ਕਲੰਦਰੇ ਬਣਾ ਕੇ ਉਹਨਾਂ ਨੂੰ ਵੀ ਬਾਉਂਡ ਕੀਤਾ, ਸਾਲ ਸਾਲ ਵਾਸਤੇ ਅਸੀਂ ਉਹਨਾਂ ਨੂੰ ਬਾਉਂਡ ਕੀਤਾ ਗਿਆ ਹੈ। ਤੇ ਅਸੀਂ ਜਿਹੜੀ ਇਸੇ ਤਹਿਤ ਜਿਨ੍ਹਾਂ ਨੇ ਸਮਗਲਰਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਨਸ਼ਾ ਵੇਚ ਕੇ, ਉਹਨਾਂ ਦੀਆਂ ਜਾਇਦਾਦਾਂ ਵੀ ਜਿਹੜੀਆਂ ਅਟੈਚ ਕਰਾਈਆਂ ਗਈਆਂ ਨੇ। ਉਹਦੇ ਵਿੱਚ 61,13,525 ਰੁਪਏ ਦੀ ਜਿਹੜੀ ਹੈ ਜਾਇਦਾਦ ਹੈ ਉਹ ਸਮਗਲਰਾਂ ਦੀ ਜਿਹੜੀ ਅਸੀਂ ਅਟੈਚ ਕਰਵਾਈ ਹੈ।
ਸਰ, ਪਿਛਲੇ ਸਾਲ ਕਿੰਨੇ ਸੀ ਤੇ ਹੁਣ ਕਿੰਨੇ ਟੋਟਲ, ਕਿੰਨੇ ਵਧੇ ਤੇ ਕਿੰਨੇ ਘਟੇ?
ਪਿਛਲੇ ਸਾਲ ਦਾ ਤੇ ਨਹੀਂ ਸਾਡੇ ਕੋਲ ਅਜੇ ਇਹਦਾ ਡਾਟਾ ਲਿਆ। ਪਿਛਲੇ ਸਾਲ ਹਾਂ 29 ਮੁਕੱਦਮੇ ਜਿਹੜੇ ਆ ਪਿਛਲੇ ਸਾਲ ਹੋਏ ਆ। ਇਸ ਸਾਲ ਜਿਹੜੇ ਆ ਦੁੱਗਣੇ ਜਿਹੜੇ ਮੁਕੱਦਮੇ ਦਰਜ ਹੋਏ ਆ ਨਸ਼ਿਆਂ ਦੇ ਖਿਲਾਫ। ਤੇ ਪੰਜਾਬ ਸਰਕਾਰ ਦੇ ਸਾਡੇ ਡੀਜੀਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਜੀ, ਸ੍ਰੀ ਐਸਐਸਪੀ ਸ਼੍ਰੀ ਅਸ਼ਵਨੀ ਕਪੂਰ ਜੀ ਦੀਆਂ ਨਿਗਰਾਨੀ ਜੀ ਦੇ ਤਹਿਤ ਅਸੀਂ ਜਿਹੜੀ ਆ ਇਹ ਕਾਰਵਾਈ ਕਰ ਰਹੇ ਆ। ਥਾਣਾ ਖ਼ਾਲੜਾ ਪੁਲਿਸ ਅਤੇ ਬੀਐਸਐਫ ਦੇ ਅਸੀਂ ਸਾਂਝੇ ਆਪਰੇਸ਼ਨ ਨਾਲ ਕਾਫੀ ਜਿਹੜੀਆਂ ਰਿਕਵਰੀਆਂ ਕੀਤੀਆਂ ਨੇ ਤੇ ਅੱਗੇ ਵੀ ਜਿਹੜਾ ਅਗਲੇ ਸਾਲ ਆਉਂਦੇ ਵੀ ਇਹ ਜਿਹੜੀਆਂ ਇਸ ਤਰ੍ਹਾਂ ਹੀ ਜਾਰੀ ਰਹਿਣਗੀਆਂ।
ਸਭ ਤੋਂ ਵੱਧ ਜਿਹੜਾ ਨਸ਼ਾ ਕਿਸ ਤਰ੍ਹਾਂ ਦਾ ਫੜਿਆ ਗਿਆ, ਸ਼ਰਾਬ ਜਾਂ ਹੈਰੋਇਨ ਜਾਂ?
ਇਹ ਬਾਰਡਰ ਏਰੀਆ ਹੋਣ ਕਰਕੇ ਜਿਹੜਾ ਪਾਕਿਸਤਾਨ ਦੇ ਨਾਲ ਸਰ ਬਾਰਡਰ ਲੱਗਦੇ, ਇਹਦੇ ਵਿੱਚ ਹੈਰੋਇਨ ਦੀ ਰਿਕਵਰੀ ਬਹੁਤ ਜ਼ਿਆਦਾ ਹੋਈ ਹੈ। ਇਹ ਹੈਰੋਇਨ ਦਾ ਜ਼ਿਆਦਾ ਇੱਥੇ ਜਿਹੜੀ ਸਮਗਲਿੰਗ ਹੈ ਪਾਕਿਸਤਾਨ ਡਰੋਨ ਰਾਹੀਂ ਕਰਦੇ ਆ ਸਮਗਲਰ, ਉਹਦੀ ਜਿਹੜੀ ਰਿਕਵਰੀ ਕਾਫੀ ਹੋਈ ਹੈ।
ਕੀ ਲੱਗਦਾ ਕਦੋਂ ਤੱਕ ਇਹ ਰੋਕ ਸਕਦੀ ਹੈ ਕੋਈ ਐਕਸ਼ਨ ਪੰਜਾਬ ਪੁਲਿਸ?
ਦੇਖੋ ਜੀ, ਅਸੀਂ ਸਾਡੇ ਜਿਹੜੀਆਂ ਕੋਸ਼ਿਸ਼ਾਂ ਉਹ ਜਾਰੀ ਨੇ। ਜਿਹੜੇ ਸਮਗਲਰ ਆਪਣੀਆਂ ਕੋਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ, ਲੇਕਿਨ ਜਿਹੜੀ ਪੰਜਾਬ ਪੁਲਿਸ ਤੇ ਜਿਹੜੀ ਬੀਐਸਐਫ ਹੈ ਇੱਥੇ ਬਿਲਕੁਲ ਅਲਰਟ ਹੈ। ਅਸੀਂ ਹਰ ਵੇਲੇ ਆਪਣੀਆਂ ਗਸ਼ਤਾਂ ਵੀ ਸਾਡੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ, ਪੈਟਰੋਲਿੰਗ ਚੱਲਦੀ ਰਹਿੰਦੀ ਹੈ ਤੇ ਸਾਡੇ ਨਾਕੇ ਜਿਹੜੇ ਆ ਉਹ ਵੀ ਹਰ ਵੇਲੇ ਰਾਤ ਵੀ ਲੱਗਦੇ ਆ, ਦਿਨੇ ਵੀ ਸਾਡੇ ਨਾਕੇ ਲੱਗਦੇ ਆ। ਅਸੀਂ ਤੇ ਹਰ ਤਰ੍ਹਾਂ ਜਿਹੜਾ ਵਾ ਹਰ ਵੇਲੇ ਇਸ ਮੁਹਿੰਮ ਦੇ ਵਿੱਚ ਜੁੜੇ ਰਹਿੰਦੇ ਆ।
ਦੋਸ਼ੀ ਨੂੰ ਫੜਦੇ ਰਹਿੰਦੇ ਆ, ਰਿਕਵਰੀਆਂ ਕਰਦੇ ਰਹਿੰਦੇ ਆ। ਇਹ ਇਸ ਤਰ੍ਹਾਂ ਹੀ ਜਾਰੀ ਰਹੇਗਾ।
ਪਾਕਿਸਤਾਨੀ ਡਰੋਨ ਦੀ ਜਾਣਕਾਰੀ ਦੇਣ ਵਾਲੇ ਨੂੰ ਕੋਈ ਪੰਜਾਬ ਪੁਲਿਸ ਇਨਾਮ ਦੇ ਰਹੀ ਹੈ?
ਹਾਂਜੀ, ਉਹ ਜਿਹੜਾ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਦਿੰਦਾ ਕਿਸੇ ਡਰੋਨ ਦੀ ਜਦੋਂ ਡਿੱਗਿਆ ਹੋਇਆ ਜਾਂ ਕਿਤੇ ਕੋਈ ਨਸ਼ੀਲਾ ਵਸਤੂ ਜੇ ਡਿੱਗੀ ਹੁੰਦੀ ਹੈ, ਕੋਈ ਵੀ ਉਹ ਚਾਹੇ ਬੱਚਾ ਹੈ, ਕੋਈ ਸਿਆਣਾ, ਜਿਹੜਾ ਵੀ ਸਾਨੂੰ ਉਸ ਦੀ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਹੁਣ ਪੰਜਾਬ ਸਰਕਾਰ ਵੱਲੋਂ ਜਿਹੜੀ ਆ ਇਨਾਮ ਦੀ ਰਾਸ਼ੀ ਜਿਹੜੀ ਆ ਉਹ ਅਸੀਂ ਦਿੰਦੇ ਆ। ਤੇ ਸਾਡੇ ਕੋਲ 13 ਕੁ ਜਾਣਿਆਂ ਦੇ ਅਸੀਂ ਲਿਖ ਕੇ ਭੇਜਿਆ ਹੋਇਆ ਸੀ, ਜਿਨ੍ਹਾਂ ਵਿੱਚੋਂ ਕੁਛ ਨੂੰ ਅਸੀਂ ਜਿਹੜੇ ਆ ਕੁਛ ਦਿਨਾਂ ਦੇ ਵਿੱਚ ਹੀ ਐਸਐਸਪੀ ਸਾਹਿਬ ਜਿਹੜਾ ਇੱਕ ਪ੍ਰੋਗਰਾਮ ਕਰਕੇ ਤੇ ਉਹਦੇ ਵਿੱਚ ਉਹ ਜਿਹੜੇ ਇਨਾਮ ਰਾਸ਼ੀ ਉਹ ਸਾਰਿਆਂ ਨੂੰ ਦੇਣਗੇ।